ਖੰਨਾ ਤੋਂ ਖਮਾਣੋਂ ਨੂੰ ਜਾਂਦੀ ਸੜਕ ਤੇ ਪਿੰਡ ਮਾਨੂਪੁਰ ਨੇੜੇ ਸੜਕ ਹਾਦਸੇ 'ਚ ਡਰਾਮਾ ਰਚ ਕੇ ਦੋ ਦੁਕਾਨਦਾਰਾਂ ਨੂੰ ਲੁੱਟ ਲਿਆ ਗਿਆ। ਮਲੋਟ ਥਾਣੇ ਦੇ ਅਧੀਨ ਪੈਂਦੇ ਪਿੰਡ ਸਿਹੋਦਾ ਦੇ ਰਹਿਣ ਵਾਲੇ ਦੋ ਦੁਕਾਨਦਾਰਾਂ ਨੂੰ ਲੁੱਟ ਦਾ ਨਿਸ਼ਾਨਾ ਬਣਾਇਆ ਗਿਆ। ਪਹਿਲਾਂ ਲੁਟੇਰਿਆਂ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ। ਉਹਨਾਂ ਵੱਲੋਂ ਪਿਸਤੌਲ ਤਾਣ ਦਿੱਤੀ ਗਈ, ਜਿਸ ਤੋਂ ਬਾਅਦ ਮੁਲਜ਼ਮ ਦੋਵੇਂ ਦੁਕਾਨਦਾਰ ਤੋਂ ਕਰੀਬ ਪੰਤਾਲੀ ਹਜ਼ਾਰ ਰੁਪਏ ਅਤੇ ਦੋ ਮੋਬਾਈਲ ਫੋਨ ਲੁੱਟ ਕੇ ਫਰਾਰ ਹੋ ਗਏ। ਦੋਵਾਂ ਦੁਕਾਨਦਾਰਾਂ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਜ਼ਖਮੀਆਂ ਅਤੇ ਲੁੱਟ-ਖੋਹ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ।
ਕਿਆ ਨਾਮ ਹੈ ਤੁਹਾਡਾ ਜੀ?
ਕੁਲਵਿੰਦਰ ਸਿੰਘ।
ਤੇ ਕੀ ਹਾਦਸਾ ਵਾਪਰਿਆ ਤੁਹਾਡੇ ਨਾਲ?
ਮੇਰੇ ਲੁੱਟ ਖੋਹ ਹੋਈ ਆ।
ਕਿੱਦਾਂ ਹੋਈ ਹੈ ਜੀ ਇਹ?
ਬ ਸੜਕ 'ਤੇ ਮੋਟਰਸਾਈਕਲ ਚੱਕਣ ਲੱਗੇ ਸੀਗੇ, ਮਗਰੋਂ ਆ ਕੇ ਬੰਦਿਆਂ ਨੇ ਸੱਟਾਂ ਮਾਰੀਆਂ ਜੀ ਸਾਡੇ।
ਕਿੱਥੇ, ਇਹ ਕਿਹੜੀ ਜਗ੍ਹਾ ਤੋਂ ਜਾ ਰਹੇ ਸੀ?
ਇਹ ਮਾਨੂਪੁਰ ਕੋਲੇ ਜਾ ਰਹੇ ਸੀਗੇ ਜੀ ਇਹ।
ਹੂੰ। ਖੰਨੇ ਤੋਂ।
ਖੰਨੇ ਤੋਂ ਸੂਏ ਸੂਏ ਜਿਹੜਾ ਖਮਾਣੋਂ ਨੂੰ ਰਸਤਾ ਜਾਂਦਾ, ਉਹ ਰਸਤੇ ਦੇ ਉੱਪਰ ਹੋਈ ਹੈ ਜੀ।
ਹੂੰ ਹੂੰ। ਕਦੋਂ ਕੁ ਦੀ ਘਟਨਾ ਹੈ?
ਇਹ ਜੀ ਤਿੰਨ ਚਾਰ ਕੁ ਵਜੇ ਦੀ ਆ। ਹਾਂਜੀ,
ਕਿੰਨੇ ਲੋਕ ਸੀ ਜਿਹਨੇ ਲੁੱਟ ਦੀ ਵਾਰਦਾਤ ਕੀਤੀ ਇਹ?
ਉਹ ਸੱਤ ਅੱਠ ਜਾਣੇ ਸੀਗੇ ਜੀ।
ਤੁ ਤੁਸੀਂ ਕਾਹਦੇ 'ਤੇ ਜਾ ਰਹੇ ਸੀ?
ਅਸੀਂ ਗੱਡੀ ਸੀਗੇ ਜੀ।
ਅੱਛਾ।
ਉਹਨਾਂ ਨੇ ਮੋਟਰਸਾਈਕਲ ਮੂਹਰੇ ਡਿੱਗਿਆ, ਦੇਖ ਕੇ ਅਸੀਂ ਚੱਕਣ ਲੱਗ ਗਏ ਵੀ ਸੱਟਾਂ ਵੱਜੀਆਂ ਬੰਦੇ ਦੇ। ਉਹਨੂੰ ਚੱਕਦੇ ਚੱਕਦੇ ਪਿੱਛੋਂ ਆ ਕੇ ਚੁੰਬੜ ਗਏ।
ਜਿਹੜੇ ਗਿਰੇ ਹੋਏ ਸੀ, ਉਹਨਾਂ ਦੇ ਬੰਦੇ ਸੀਗੇ ਉਹ?
ਉਹਨਾਂ ਦੇ ਬੰਦੇ ਸੀਗੇ ਜੀ, ਉਹਨਾਂ ਦੇ ਬੰਦੇ ਸੀਗੇ।
ਤੇ ਕੀ ਕੀ ਲੈ ਗਏ ਸਮਾਨ ਤੁਹਾਡੇ ਤੋਂ?
ਸਮਾਨ ਜੀ ਕੈਸ਼ ਸੀਗਾ, ਕੈਸ਼ ਲੈ ਗਏ। ਦੋ ਆਪਣੇ ਮੋਬਾਇਲ ਸੀ, ਉਹ ਲੈ ਗਏ।
ਤੇ ਕਿੰਨਾ ਕੈਸ਼ ਸੀਗਾ?
ਕੈਸ਼ ਹੋਊਗਾ ਜੀ ਦੋਨਾਂ ਜਾਣਿਆਂ ਕੋਲੇ, ਸਾਡੇ ਕੋਲੇ ਚਾਲੀ ਪੰਤਾਲੀ ਹਜ਼ਾਰ ਰੁਪਈਆ।
ਤੇ ਕਿੱਦਾਂ ਦੇ ਹਥਿਆਰ?
ਹਥਿਆਰ ਵੈਪਨ ਵੀ ਹੈਗੇ ਸੀਗੇ ਉਹਨਾਂ ਕੋਲੇ।
ਨਹੀਂ, ਪਹਿਲੇ ਤੁਹਾਨੂੰ ਕੁੱਟਮਾਰ ਕੀਤੀ, ਉਸ ਤੋਂ ਬਾਅਦ?
ਹਾਂ, ਪਹਿਲਾਂ ਕੁੱਟਮਾਰ ਕਰੀ ਹੈ, ਰਾੜਾਂ ਸੀ ਉਹਨਾਂ ਕੋਲੇ।
ਅੱਛਾ।
ਉਹ ਰਾੜਾਂ ਮਾਰੀਆਂ ਪਹਿਲਾਂ ਸਿਰਾਂ ਦੇ ਵਿੱਚ ਸਾਡੇ, ਅਤੇ ਉਦੋਂ ਬਾਅਦ ਦੇ ਵਿੱਚ ਫਿਰ ਵੈਪਨ ਕੱਢ ਲਏ ਉਹਨਾਂ ਨੇ।
ਅੱਛਾ। ਅੱਛਾ।
ਹਾਂਜੀ।
ਕੀ ਕੀ ਕਹਿ ਕੀ ਰਹੇ ਸੀਗੇ?
ਕਹਿ ਕਹਿੰਦਾ ਜਿਹੜਾ ਕੁਛ ਹੈਗਾ ਦੇ ਦਿਉ ਬਸ।
ਅੱਛਾ।
ਹਾਂਜੀ।
ਤੇ ਰਸਤੇ 'ਚ ਕਿਸੇ ਨੇ ਰੋਕਿਆ ਨਹੀਂ ਜਾਂ ਕੋਈ?
ਨਹੀਂ, ਕਿਸੇ ਨੇ ਕੋਈ ਨਹੀਂ ਆਇਆ ਜੀ, ਸੁੰਨ ਸੁੰਨਾ ਰਸਤਾ ਸੀਗਾ ਜਮਾਂ ਹੀ।
ਸਾਨੂੰ ਕੋਈ ਮਿਲਿਆ ਨਹੀਂ ਜੀ। ਅੱਛਾ।
ਤੇ ਕੋਈ ਹੈਲਪ ਲਈ ਫਿਰ ਬਾਅਦ 'ਚ ਕੋਈ ਮਿਲਿਆ ਹੋਵੇ?
ਨਹੀਂ, ਕੋਈ ਨਹੀਂ ਮਿਲਿਆ ਜੀ।
ਤੇ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਕਰਦੇ ਹਾਂ ਵੀ ਉਹਨਾਂ ਨੂੰ ਫੜ ਫੜਿਆ ਜਾਵੇ ਜੀ।
ਸਾਰੇ ਮੋਟਰਸਾਈਕਲ ਸਵਾਰ ਸੀਗੇ?
ਹਾਂ, ਮੋਟਰਸਾਈਕਲ ਸਵਾਰ ਸੀਗੇ ਜੀ।
ਨਹੀਂ ਤੁਹਾਡਾ
ਸੋਮਨਾਥ ਹੈ ਜੀ।
ਤੇ ਕੀ ਮੈਟਰ ਹੈ ਜੀ ਜਿਹੜਾ ਤੁਹਾਡੇ ਸੱਟਾਂ ਲੱਗੀਆਂ ਨੇ?
ਮੈਟਰ ਅਸੀਂ ਜਾ ਰਹੇ ਸੀਗੇ, ਤਕਰੀਬਨ ਦੋ ਸੌ ਮੀਟਰ ਤੋਂ ਅਸੀਂ ਦੇਖਿਆ ਵੀ ਮੋਟਰਸਾਈਕਲ ਯਾਨੀ ਕਿ ਗਿਰਿਆ ਸਾਡੇ ਸਾਹਮਣੇ। ਅਸੀਂ ਅੱਗੇ ਜਾ ਕੇ ਵੀ ਸੱਟ ਨਾ ਲੱਗੀ ਹੋਵੇ, ਜਦੋਂ ਜਾ ਕੇ ਚੱਕਣ ਲੱਗੇ, ਇੰਨੇ ਨੂੰ ਪਿੱਛੋਂ ਚਾਰ ਪੰਜ ਪੰਜ ਛੇ ਬੰਦੇ ਸੀਗੇ ਅਤੇ ਉਹਨਾਂ ਨੇ ਬਸ ਦੈੜ ਦੈੜ ਮਾਰਨਾ ਸ਼ੁਰੂ ਕਰਤਾ ਜੀ। ਮਾਰ ਕੇ ਸਾਡੇ ਤੋਂ ਪੇਮੈਂਟ ਸਾਰੀ ਖੋਹ ਲਈ, ਠੀਕ ਹੈ ਜੀ, ਮੇਰਾ ਪਰਸ ਵੀ ਲੈ ਗਏ ਅਤੇ ਉਹਨਾਂ ਦੀ ਪਰਸ 'ਚੋਂ ਪੇਮੈਂਟ ਕੱਢ ਕੇ ਲੈ ਗਏ ਬਸ। ਇਸ ਤੋਂ ਬਾਅਦ ਸਾਨੂੰ ਨਹੀਂ, ਯਾਨੀ ਅਸੀਂ ਤਾਂ ਬੌਂਦਲ ਗਏ, ਸਾਨੂੰ ਨਹੀਂ ਪਤਾ ਵੀ ਕੀ ਹੋਇਆ ਕੀ ਨਹੀਂ ਹੋਇਆ।
ਹੂੰ।
ਸਾਨੂੰ ਨਾ ਹੀ ਉੱਥੇ ਕੋਈ ਬੰਦਾ ਦਿਖਿਆ ਵਾ, ਕਿਉਂਕਿ ਇਸ ਬਿਲਕੁਲ ਰਸਤਾ ਸੁੰਨਸਾਨ ਸੀਗਾ ਜੀ।
ਹੂੰ। ਸੱਟਾਂ ਲੱਗੀਆਂ ਨੇ, ਕਿੰਨੀ ਕੁ ਦੇਰ ਬਾਅਦ, ਕਿੰਨੀ ਕੁ ਦੇਰ ਉੱਥੇ ਤੁਸੀਂ ਪਏ ਰਹੇ ਹੋ?
ਯਾਨੀ ਕਿ ਮੇਰੇ ਹਿਸਾਬ ਨਾਲ ਪੰਦਰਾਂ ਵੀਹ ਮਿੰਟ, ਅੱਧਾ ਘੰਟਾ, ਯਾਨੀ ਸਾਨੂੰ ਨਹੀਂ ਪਤਾ ਹੈਗਾ, ਯਾਨੀ ਕਿ ਤੁਸੀਂ ਯਕੀਨ ਮੰਨੋ ਵੀ ਅਸੀਂ ਬੁੰਦਲ ਗਏ ਸੀਗੇ ਬਿਲਕੁਲ।
ਰਾਹਗੀਰ ਕੋਲੋਂ ਲੰਘਦੇ ਪਏ ਸੀਗੇ ਕੋਈ?
ਨਹੀਂ, ਕੋਈ ਨਹੀਂ, ਕੋਈ ਰਾਹਗੀਰ ਨਹੀਂ ਆਇਆ ਜੀ ਉਨੀ ਦੇਰ।
ਉਨੀ ਦੇਰ ਤੁਸੀਂ ਉੱਥੇ ਹੀ ਪਏ?
ਹਾਂਜੀ, ਅਸੀਂ ਯਾਨੀ ਕਿ ਜਦੋਂ ਗੱਡੀ ਲੈ ਕੇ ਚਲੇ ਗਏ ਫਿਰ ਹਾਰ ਕੇ ਆਫਟਰ ਆਲ, ਠੀਕ ਹੈ। ਅਸੀਂ ਕਈ ਵਾਰੀ ਬੰਦਿਆਂ ਨੂੰ ਫੋਨ ਵੀ ਕਿਹਾ ਵੀ ਮਾੜਾ ਫੋਨ ਕਰਾ ਦਿਓ, ਹਰੇਕ ਬੰਦਾ ਡਰ ਰਿਹਾ ਸੀਗਾ ਵੀ ਹਾਂ ਫੋਨ ਨਹੀਂ ਕਰਾਉਣਾ ਹੈਗਾ
ਨਹੀਂ ਨਹੀਂ, ਉਸ ਉਸ ਘਟਨਾ ਉੱਥੇ ਜਿੱਥੇ ਘਟਨਾ ਹੋਈ ਹੈ?
ਜੀ। ਉੱਥੇ ਕੋਈ ਨਹੀਂ ਸੀਗਾ ਜੀ। ਅਸੀਂ ਅੱਗੇ ਜਾ ਕੇ ਯਾਨੀ ਕਿ ਤਕਰੀਬਨ ਕਈ ਬੰਦੇ ਮਿਲੇ ਸਾਨੂੰ, ਅਸੀਂ ਫੋਨ ਮੰਗਿਆ, ਕਿਸੇ ਨੇ ਫੋਨ ਨਹੀਂ ਦਿੱਤਾ, ਕੋਈ ਕਹਿੰਦਾ ਬੈਲੈਂਸ ਨਹੀਂ ਹੈਗਾ, ਕੋਈ ਕੁਛ, ਬਸ।
ਹੂੰ
ਉਸ ਤੋਂ ਬਾਅਦ ਯਾਨੀ ਕਿ ਇੱਕ ਬੰਦੇ ਨੇ, ਅਸੀਂ ਮੋਬਾਈਲਾਂ ਵਾਲੀ ਦੁਕਾਨ 'ਤੇ ਗਏ, ਉਹਨੇ ਫੋਨ ਦਿੱਤਾ, ਫਿਰ ਅਸੀਂ ਯਾਨੀ ਕਿ ਇਹਨਾਂ ਨੂੰ ਫੋਨ ਕੀਤਾ, ਇਹ ਆ ਗਏ, ਫਿਰ ਅਸੀਂ ਇੱਥੇ ਆ ਗਏ ਜੀ।
ਹੂੰ ਤੁਸੀਂ ਰਹਿਣ ਵਾਲੇ ਕਿੱਥੋਂ ਦੇ ਜੀ ਵੈਸੇ?
ਸਿਉੜੇ ਦੇ ਜੀ।
ਤੇ ਜਾ ਕਿੱਥੇ ਰਹੇ ਸੀ?
ਅਸੀਂ ਖਰੜ ਜਾ ਰਹੇ ਸੀਗੇ ਜੀ, ਕੋਈ ਕੰਮ ਸੀਗਾ ਅਤੇ ਅਸੀਂ ਇੱਧਰੋਂ ਖੰਨੇ ਦੀ ਹੋ ਕੇ ਗਏ ਸੀਗੇ। ਦੁਕਾਨਦਾਰ ਹਾਂ ਜੀ, ਅਸੀਂ ਸਮਾਨ ਲੈਣਾ ਸੀਗਾ, ਪੈਸੇ ਵੀ ਤਾਂ ਸੀ ਕੋਲ ਵੀ ਚਲੋ ਮੁੜਦੇ ਹੋਏ ਸਮਾਨ ਲੈ ਜਾਂਗੇ।
ਕੀ ਨਾਮ ਹੈ ਤੁਹਾਡਾ ਜੀ?
ਜਗਜੀਵਨ ਸਿੰਘ ਜੀ ਕਾਲਾ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਇਹ ਘਟਨਾ ਹੋਈ ਹੈ?
ਕਹਿਣਾ ਦੇਖੋ ਜੀ, ਘਟਨਾ ਹੁਣ ਜਿਹੜਾ ਕੁਛ ਇਹਨਾਂ ਦੇ ਨਾਲ ਹੋਇਆ ਜੀ, ਸਾਡਾ ਤਾਂ ਇਹੀ ਹੈ ਵੀ ਕਿਸੇ ਹੋਰ ਨਾਲ ਨਾ ਹੋਵੇ। ਹਾਲਾਤ ਨੇ ਜਿਹੜੇ ਉਹਨਾਂ ਨੂੰ ਕਾਬੂ ਕਰਨ ਲਈ ਜਿੱਥੇ ਵੀ ਇਹ ਜਿਹੜੇ ਸਥਾਨ 'ਤੇ ਜਿਹੜੀ ਇਹ ਘਟਨਾ ਵਾਪਰੀ ਆ ਜੀ, ਜਾ ਕੇ ਆਪਣੇ ਜਿਹੜਾ ਖੰਨੇ ਤੋਂ ਖਮਾਣੋ ਨੂੰ ਰਸੂਆ ਜਾਂਦਾ ਅਤੇ ਜਿੱਥੇ ਘਟਨਾ ਵਾਪਰੀ ਆ, ਜਿਹੜਾ ਸੰਬੰਧਿਤ ਅਧਿਕਾਰੀ ਨੇ, ਜਿਹੜਾ ਪ੍ਰਸ਼ਾਸਨ ਆ ਜਿਹੜਾ, ਉਹ ਬਣਦੀ ਜਿਹੜੀ ਕਾਰਵਾਈ ਆ ਉਹ ਜ਼ਰੂਰ ਅਮਲ ਦੇ ਵਿੱਚ ਲਿਆਉਣਗੇ, ਤਾਂ ਕਿ ਕੱਲ੍ਹ ਨੂੰ ਕਿਸੇ ਦੇ ਨਾਲ ਕੋਈ ਇੱਦਾਂ ਦਾ ਜਿਹੜਾ ਹਾਦਸਾ ਉਹ ਨਾ ਵਾਪਰੇ। ਜਿਹੜੀ ਘਟਨਾ ਜੇਕਰ ਇਹਨਾਂ ਦੇ ਲਈ ਜਿਹੜੇ ਇਹਨਾਂ ਦੇ ਦੱਸਣ ਦੇ ਅਨੁਸਾਰ ਇਹਨਾਂ ਕੋਲੇ ਵੀ ਦੱਸਿਆ ਵੀ ਉਹਨਾਂ ਕੋਲੇ ਅਸਲਾ ਵੀ ਸੀਗਾ, ਹਥਿਆਰ ਵੀ ਸੀਗੇ। ਕੱਲ੍ਹ ਨੂੰ ਰੱਬ ਨਾ ਕਰੇ, ਦੇਖੋ ਬੱਚਿਆਂ ਵਾਲੇ ਨੇ, ਪਰਿਵਾਰ ਵਾਲੇ ਨੇਗੇ, ਕੱਲ੍ਹ ਨੂੰ ਇਹਨਾਂ ਨਾਲ ਕੋਈ ਉਨੀ ਇੱਕੀ ਗੱਲਬਾਤ ਹੋ ਜਾਂਦੀ ਤਾਂ ਪਿੱਛੇ ਪਰਿਵਾਰ ਜਿਹੜਾ ਉਹ ਸਾਰਾ ਰੁਲ ਜਾਣਾ ਸੀਗਾ। ਹੋਰ ਜਾਣਕਾਰੀ ਲਈ ਦੱਸਣਾ ਚਾਹੁੰਦਾ ਜੀ, ਇਹ ਨਗਰ ਪਿੰਡ ਸਿਉੜਾ ਸਾਹਿਬ ਤੋਂ ਨੇ ਜੀ ਦੋਨੇ, ਜਿਹੜੇ ਵੀ ਵਿਦਿਆ ਇੱਕ ਲਸਾੜੇ ਤੋਂ ਹੈ ਜੀ ਨਾਲ ਆਪਣੇ ਜਿਹੜੇ ਦੋਨੇ ਆਦਮੀ ਨੇਗੇ, ਇਹਨਾਂ ਦੇ ਸੱਟਾਂ ਫੋਨਾਂ ਦੀ ਦੁਕਾਨ ਆ ਇਹਨਾਂ ਦੀ ਆਪਣੀ ਦੁਕਾਨ ਦੇ ਲਈ, ਆਪਣਾ ਕੋਈ ਸ਼ੋਪਿੰਗ ਦੇ ਲਈ ਆਪਣਾ ਲੈ ਦੁਕਾਨਦਾਰੀ ਦਾ ਸਮਾਨ ਲੈਣ ਚੱਲੇ ਸੀਗੇ ਕੁਛ, ਅਤੇ ਉੱਥੇ ਜਿਹੜੀ ਇਹ ਘਟਨਾ ਵਾਪਰੀ ਆ ਜਿਹੜੀ, ਇਹ ਬਹੁਤ ਨਿੰਦਣਯੋਗ ਆ ਜੀ। ਜਿਹੜਾ ਇਹ ਹਾਲਾਤਾਂ ਦੇ ਜਿਹੜਾ ਕਾਬੂ ਕਰਨ ਲਈ ਜਿਹੜੇ ਸੰਬੰਧਿਤ ਅਧਿਕਾਰੀ ਨੇ, ਜਿਹੜਾ ਜਿਨ੍ਹਾਂ ਦੇ ਸੰਬੰਧਿਤ ਦੇ ਵਿੱਚ ਏਰੀਆ ਜਿਹੜਾ ਉਹ ਪੈਂਦਾ ਜਿਹੜਾ, ਉਹ ਉਹਨਾਂ ਨੂੰ ਜਿਹੜੀ ਸਖਤ ਤੋਂ ਸਖਤ ਜਿਹੜੀ ਬਣਦੀ ਕਾਰਵਾਈ ਆ, ਉੱਥੇ ਦੇ ਜਿਹੜੇ ਇਲਾਕੇ ਦੇ ਜਿਹੜੇ ਹੋਰ ਸੀ ਸੀ ਟੀ ਵੀ ਕੈਮਰੇ ਨੇ ਜਿਹੜੇ ਉਹ ਖੰਗਾਲ ਕੇ ਜਿਹੜੀ ਉਹਨਾਂ ਦੀ ਤਫਤੀਸ਼ ਜਿਹੜੀ ਆ ਉਹ ਪੂਰੀ ਚੰਗੀ ਪੱਧਰ 'ਤੇ ਜਿਹੜੀ ਕੀਤੀ ਜਾਵੇ।
ਕੀ ਮੰਨਦੇ ਹੋ ਜੀ, ਦਿਨ ਦਿਹਾੜੇ ਇਸ ਤਰ੍ਹਾਂ ਦੀ ਜਿੱਦਾਂ ਘਟਨਾ ਵਾਪਰਦੀ ਹੈ?
ਨਹੀਂ, ਬਹੁਤ ਨਿੰਦਣਯੋਗ ਆ ਜੀ। ਤਿੰਨ ਦਿਹਾੜੇ ਇੱਕ ਇੱਕ ਤਾਂ ਘਟਨਾ ਵਾਪਰੀ ਜੀ, ਉੱਪਰੋਂ ਦੇਖੋ ਇਹਨਾਂ ਦੀ ਕਿਸੇ ਨੇ ਹੈਲਪ ਵੀ ਨਹੀਂ ਕੀਤੀ। ਹੈਲਪ ਵੀ ਤਕਰੀਬਨ ਲਾ ਲਓ ਵੀ ਕਹਿ ਜਿਹਨੇ ਦੱਸਣ ਮੁਤਾਬਕ ਘੱਟੋ ਘੱਟ ਇਹ ਡੇ ਤਕਰੀਬਨ ਅੱਧੇ ਘੰਟੇ ਬਾਅਦ ਇਹਨਾਂ ਨੂੰ ਸੁਰਤ ਪਤਾ ਲੱਗਿਆ ਵੀ ਸਾਡੇ ਨਾਲ ਆਹ ਵਾਪਰੀ। ਹੁਣ ਜਦੋਂ ਹੋਸ਼ ਆਈ ਫਿਰ ਉਹ ਤੋਂ ਰਾਹਗੀਰ ਇੱਕ ਤਾਂ ਜਿਹੜਾ ਲੰਘਿਆ, ਉਹ ਤੋਂ ਪੁੱਛਿਆ ਵੀ ਸਾਨੂੰ ਫੋਨ ਦੇ ਦੇ, ਫੋਨ ਵੀ ਨਹੀਂ ਕਿਸੇ ਨੇ ਹੈਲਪ ਵੀ ਨਹੀਂ ਦਿੱਤੀ। ਹਾਲੇ ਨੇ ਬਹਾਨਾ ਮਾਰਤਾ ਵੀ ਸਾਡੇ ਕੋਲ ਤਾਂ ਫੋਨ ਦੇ ਵਿੱਚ ਬੈਲੈਂਸ ਨਹੀਂ ਹੈਗਾ। ਉਹ ਚੀਜ਼ ਨੂੰ ਜਿਹੜੀ ਇਨਸਾਨੀਅਤ ਦੀ ਜਿਹੜੀ ਚੀਜ਼ ਸੀਗੀ ਉਹ ਵੀ ਦੇਖਣ ਨੂੰ ਮਿਲੀ ਨਹੀਂ ਹੈਗੀ। ਫਿਰ ਵੀ ਕਿਤੋਂ ਉੱਥੇ ਔਖੇ ਸੌਖੇ ਢਹਿੰਦੇ ਆਪਣੀਆਂ ਗੱਡੀ ਇਹਨਾਂ ਨੇ ਕਿਸੇ ਤਰੀਕੇ ਨਾਲ ਸਟਾਰਟ ਕਰਕੇ ਆਪਣੇ ਲਾਗੇ ਤਾਗੇ ਹੋਰ ਪਹੁੰਚੇ, ਕਿਤੋਂ ਫੋਨ ਲਿਆ, ਫਿਰ ਸਾਨੂੰ ਫੋਨ ਆਇਆ। ਇਹਨਾਂ ਦੇ ਬ੍ਰਦਰ ਜੀ ਨੇ ਵੱਡੇ, ਇਹਨਾਂ ਨੇ ਫਿਰ ਮੈਨੂੰ ਫੋਨ ਕੀਤਾ, ਫਿਰ ਅਸੀਂ ਤੁਰੰਤ ਜਿਹੜੇ ਨਾਲ ਦੀ ਨਾਲ ਇਹਨਾਂ ਕੋਲੇ ਪਹੁੰਚੇ ਹਾਂ ਅਤੇ ਲਿਆ ਕੇ ਆ ਹੁਣ ਖੰਨਾ ਆਪਣੇ ਹੋਸਪਿਟਲ ਦੇ ਵਿੱਚ ਜਿਹੜਾ ਸਾਡਾ ਫਰਜ਼ ਬਣਦਾ ਉਹ ਅਦਾ ਕਰ ਰਿਹਾ ਜੀ ਮੌਜੂਦਾ।
ਤੁਸੀਂ ਮੌਜੂਦਾ ਸਰਪੰਚ ਹੋ?
ਹਾਂਜੀ।